ਇਹ ਕਰ ਪਈਆਂ ਲੱਖ ਵਰਗਾ ਹੋ ਜਾਂਦਾ ਮੈਂ ਇਹ ਸਮਝ ਕੇ ਚੱਲਦਾ ਸਭੂ ਬਰਕਾਸ਼ ਨੇ ਬਗਨ ਕੀਤਾ ਕਿ ਤੁਹਾਨੂੰ ਮਾਇਆ ਬਹੁਤੀ ਵੇਖਣੀ ਹੈ ਕਿ ਤੁਹਾਨੂੰ ਇਹ ਲੋੜਾਂ ਦਾ ਮੁੱਕਾ ਹੀ ਨਾ ਇਹ ਭਾਵਨਾ ਮੰਨ ਰੱਖਿਆ ਕਰੋ ਉਹਨਾਂ ਨੇ ਬਗਨ ਉਹਨਾਂ ਨੇ ਬੜੀ ਸ਼ਕਤੀ ਹੈ ਇਹ ਮੰਨ ਰੱਖੋ ਕਿ ਸਤਿਗੁਰੂ ਸਾਹਿਬ ਇਹ ਕਿਰਪਾ ਕਰੋ ਉਹ ਮਾਇਆ ਕਰਤ ਨਹੀਂ ਇਤਿਹਾਸ ਸੁਣਿਆ ਕਰੋ ਤੇ ਯਾਦ ਰੱਖਿਆ ਕਰੋ ਸਾਡੇ ਮਨ ਆਪਣੇ ਗਿੜ ਭੈਣ ਹੁਸਕਾਨੇ ਤੋਂ ਸਭੂ ਆਪ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਗੰਗਾ ਦੇ ਗੰਗਾ ਗਏ ਨੇ ਸਭ ਨੂੰ ਨਹੀਂ ਸਭ ਸਾਰਾ ਹੋਇਆ ਉਹ ਮਾਇਆ ਸੱਚੇ ਪਾਤਸ਼ਾਹ ਖੜਵਾਈ ਤੇ ਉਹ ਮੜੇ ਦੇ ਲੀਨੇ ਤੋਂ ਹੋਰ ਤਰ੍ਹਾਂ ਦੇ ਜਿਹੜਾ ਵੇਸ਼ ਬਣਿਆ ਹੋਇਆ ਸੀ ਤੇ ਉਹ ਹੱਥ ਜੋੜ ਕੇ ਖੜੋ ਗਈ ਅਗਨ ਚੱਲ ਜਾਈ ਜਾਇ ਤੋਂ ਉਹਦੇ ਨਹੀਂ ਜੀ ਉਹਦੇ ਨੂੰ ਤੇਰਾ ਕੋਈ ਸਵਾਲ ਨਹੀਂ ਮੈਂ ਆਖਾਂਗੇ ਸੱਚ ਬਾਸਾ ਹੱਥ ਜੋੜ ਕੇ ਬੇਨਤੀ ਕੀਤੀ ਮੇਰੇ ਤੇ ਕਿਰਪਾ ਕਰੋ ਸੱਚ ਬਾਸਾ ਨੂੰ ਅਰਦਾਸ ਕੀਤੀ ਮੈਨੂੰ ਇਹ ਕਹਦਾ ਨਾ ਤੇ ਫਿਰ ਉਹਨਾਂ ਨੇ ਕਿਰਪਾ ਕਰ ਦਿੱਤੀ ਉਹ ਮਾਇਆ ਉਹਨੇ ਦੇ ਰੱਖੀ ਹੋਈ ਹੈ ਪਰ ਇੱਕੋ ਹੀ ਗੱਲ ਹੈ ਕਿ ਮਾਇਆ ਜਿਤ ਹਰ ਵੀ ਸਭ ਮੋਹ ਉਹ ਪਜਾ ਬਹੁਤ ਦੁਜਾ ਲਾਇਆ ਏ ਆਪਨੇ ਕਹਿਆ ਕਰੋ ਦੂਜੇ ਕੋ ਆਪ ਨੂੰ ਬਚੀਏ ਕਹਾ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲੱਗੀ ਇੰਨੇ ਵਿੱਚੋਂ ਆਇਆ ਪਾਇਆ ਇਹ ਮਾਇਆ ਸਰਗੁਣ ਦੀ ਜਾਣ ਕੇ ਇਸ ਨੂੰ ਇਸ ਤਰ੍ਹਾਂ ਵਰਤੋਂ ਵੀ ਮੇਰਾ ਕੁਝ ਜੋ ਕੁਝ ਦਿੱਤਾ ਇਹ ਪਰਮੇਸ਼ਰ ਨੇ ਸਰਗੁਣ ਆਰਮ ਸਿੰਘ ਜੱਟ ਪਾਸਾ ਤੁਹਾਨੂੰ ਦਿੱਤਾ ਹੈ ਤੇ ਆਪਣੇ ਜਿੱਤੇ ਵਿੱਚ ਬਰਕਤ ਪਾਓ ਇਹ ਮੁੱਕਈ ਨਾ ਸਮਾ ਬੜਾ ਧਿਆਨਕ ਜੋ ਅੱਜ ਸਮਾ ਜਾ ਰਹੇ ਆਉਣ ਆਏ ਨੇ ਇਸ ਤੋਂ ਵੀ ਧਿਆਨ ਆਉਣਗੇ ਇਸ ਤਰ੍ਹਾਂ ਆਉਣੇ ਨੇ ਔਰ ਕੀ ਆ ਕੀ ਆ ਫਰੇ ਸ਼ਰਾਬ ਖੁੱਲ ਗਈ ਹੈ ਕਿ ਉਹ ਰੰਜਨਾ ਨੇ ਬੜੀਆਂ ਖੁਸ਼ੀਆਂ ਬਣਾਈਆਂ ਆ ਆ ਤੁਹਾਡੇ ਰਿੰਗ ਮੇਂ ਇੱਥੇ ਆ ਦੋ ਤਿੰਨ ਹਾਦਸੇ ਹੋਣੇ ਹੋਵੇ ਆ ਨਾਮ ਤਾਲ ਜਿਓ ਕੀ ਆ ਕੀ ਹਵੇ ਸਵੇਰ ਲਾ ਕੇ ਕਿਆ ਹੋ ਜਾ ਕੁਛ ਹੋਵੇ ਤੁਹਾਨੂੰ ਇਹ ਅਰਜ਼ ਕਰੋ ਇਹੋ ਜਾ ਤੁਹਾਡਾ ਬਲ ਇਹ ਪ੍ਰਤਾਪ ਇਹੋ ਜਾ ਹੋਵੇ ਇੱਥੇ ਕੋਈ ਸ਼ਰਾਬ ਮਾਸ ਥਾਣ ਵਾਲਾ ਕੋਈ ਨੇੜੇ ਫੜਕ ਨਾ ਸਕੇ ਅੰਦਰ ਮੰਗ ਹੋਵੇ ਅੰਦਰ ਭਾਵਨਾ ਹੋਵੇ ਤਾਂ ਅਸਰ ਦਾ ਬਚਾਉਣਾ ਅੱਜ ਕਿਹੜੇ ਪਾਸੇ ਜਾਇਆ ਹੈ ਬਹੁਤ ਦੁਖੀ ਹੋ ਕੇ ਬੈਠੇ ਆਏ ਇਸ ਗੱਲ ਨੂੰ ਕਿ ਸਾਡੇ ਪਿੰਡਾਂ ਵਿੱਚ ਅੱਜ ਕਿਹੜੇ ਮਾਰਨ ਵਾਲੇ ਦਵਾਈਆਂ ਦੀ ਦੁਕਾਨਾਂ ਖੁੱਲ ਗਈਆਂ ਹੈ ਇਹ ਇੱਥੇ ਇੱਥੇ ਖੁੱਲੀਆਂ ਇੱਕ ਦੁਕਾਨ ਸਾਡੇ ਸੰਤਨਰ ਵਿੱਚ ਦੋ-ਤਿੰਨ ਦੁਕਾਨਾਂ ਨੇ ਕਿਹੜੇ ਮਾਰਨ ਵਾਲੇ ਦਵਾਈਆਂ ਨੇ ਉਹ ਤੁਸੀਂ ਜਿਹੜੇ ਕਿਹੜੇ ਮਾਰਨ ਗਏ ਉਹਨਾਂ ਦਾ ਵੀ ਕੋਈ ਵਾਰਿਸ ਹੈਗਾ ਉਹਨਾਂ ਕਿਹੜਿਆਂ ਨਾਲ ਕੋਈ ਮਾਲਕ ਹੈਗਾ ਤੁਹਾਡੇ ਕੁਝ ਨੇ 3 5 6 7 ਸਾਲਾਂ ਮੈਂ ਇੱਥੇ ਸਪਰੇਅ ਕਰਨ ਵਾਲਿਆਂ ਨੇ ਕਿੰਨੀਆਂ ਮੌਤਾਂ ਹੋਈਆਂ ਮੈਂ ਕੀ ਯਾਦ ਹੈ ਤੁਹਾਨੂੰ ਉਹਨਾਂ ਦਾ ਕੁवारਸ ਆ ਗਿਆ ਕਿਉਂ ਤੁਸੀਂ ਕੀੜੇ ਮਾਰਦੇ ਹੋ ਮੈਂ ਇਹ ਯਤਨ ਕਰ ਰਿਹਾ ਇਸ ਗੱਲ ਤੇ ਤੁਹਾਡੀ ਰਾਮ ਮੰਦਿਰ ਨਾਲ ਤੁਹਾਡੀ ਮਰਜ਼ੀ ਨਾਲ ਸਫਲਤਾ ਮਿਲਣੀ ਹੈ ਇਹ ਖਾਦਾ ਤੇ ਸਪਰੇਅ ਇਹਨੇ ਬੰਦ ਕਰੋ ਇਹ ਜਿਹੜੀਆਂ ਜੀਨਾ ਨੇ ਜੋ ਸਿੰਘ ਇਹ ਕਹੋ ਉਹ ਬਿਮਾਰੀਆਂ ਪੈਦਾ ਹੋ ਗਈਆਂ ਜਿਨ੍ਹਾਂ ਦੇ ਕੋਈ ਰੋਕཐામ ਨਹੀਂ ਕੋਈ ਯਾਦ ਨਹੀਂ ਕਰਦਾ ਐਸਾ ਮੈਨਾਂ ਨਹੀਂ ਕਰਦਾ ਇਹਨਾਂ ਖਾਦਾ ਦੇ ਸਬੰਧਾਂ ਵਿੱਚ ਥੋੜਾ ਖਾ ਲਓ ਮੋਟਾ ਵੇਚਣ ਦਾ ਬੋ ਤੇ ਪੈਸੇ ਵਧਣ ਦਾ ਲਾਲਚ ਨਾ ਕਰੋ ਥੋੜਾ ਖਾ ਲਓ ਪਰ ਤੰਦਰੁਸਤ ਰਹੋ ਬਿਮਾਰੀਆਂ ਤੋਂ ਬਚੋ ਉਹ ਬਿਮਾਰੀਆਂ ਕੈਂਸਰ ਵਰਗੀਆਂ ਜਿਨ੍ਹਾਂ ਦਾ ਕੋਈ ਰੋਕཐામ ਨਹੀਂ ਕੋਈ ਪਤਾ ਨਹੀਂ ਲੱਗਦਾ ਉਹਨੂੰ ਪਤਾ ਲੱਗਦਾ ਜਦੋਂ ਉਹ ਐਸੀ ਸਟੇਜ ਆ ਜਾਂਦੀ ਹੈ ਜਦੋਂ ਫਿਰ ਬਚ ਨਹੀਂ ਸਕਦਾ ਇਹ ਸਭ ਇਹਨਾਂ ਦੀ ਕਿਰਪਾ ਹੈ ਜਿਹੜੇ ਮਰਦੇ ਨੇ ਖਾਦਾ ਬਾਪਾ ਕੇ ਉਹਨਾਂ ਚ ਉਹ ਜ਼ਹਿਰ ਹੁਣ ਹੁਣ ਤੇ ਉਹ ਡਾਕਟਰ ਜਿਹੜੇ ਉਹ ਸਾਇੰਟਿਸਟ ਨੇ ਉਹ ਮੰਨਦੇ ਨੇ ਕਾਬੂ ਸ਼ਬਦੀਆਂ ਨੇ ਇਹਨਾਂ ਕਿਰਪਾ ਹੈ ਖਾਦਾਂ ਦੀ ਕੀ ਕੀ ਬਿਮਾਰੀਆਂ ਸ਼ੁੱਧ ਖਾਣਾ ਖਾਓ ਆਪਣੇ ਘਰ ਦਾ ਜਿਹੜਾ ਹੈ ਉਹਨਾਂ ਕੋਲੋਂ ਤੁਹਾਨੂੰ ਕੋਣ ਕੰਈਆਂ ਮੰਗਿਆਂ ਬਿਚਰੇ ਹੈਗੇ ਹਨ ਆ ਸਭ ਨੂੰ ਮਰਦਾਸ ਨੂੰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਉਹਨਾਂ ਯਾਦ ਤੋ ਰੱਖਿਆ ਕਰੋ ਆ ਤੂੰ ਜਿਹੜਾ ਨਾਲੀ ਦੇ ਵਸਦੇ ਹੋ ਇੱਥੇ ਤਾਂ ਜੇ ਤੁਸੀਂ ਬਿਲਕੁਲ ਕੋਈ ਖਾਦਣਾ ਬਾਹਰ ਤੁਹਾਨੂੰ ਸਾਲ ਪਿਛੋਂ ਉਹ ਕੁਦਰਤੀ ਖਾਦ ਐਸੀ ਮਿਲ ਜਾਂਦੀ ਹੈ ਆਪਣੇ ਖਾਨ ਜੋਗੀ ਵੇਚਣ ਜੋਗੀ ਵੀ ਸਭ ਬਚਰੀ ਹੋ ਜਾਂਦੀ ਹੈ ਪਰ ਮੰਨ ਦੇ ਵਿੱਚ ਇੱਕ ਉਹ ਅਹਾਂਜੀ ਅਗਰ ਕਾਸ਼ ਬਣ ਗਏ ਹੋਰ ਪੈਸੇ ਕਮਾਉਣੇ ਨੇ ਹੋਰ ਪੈਸੇ ਕਮਾਉਣੇ ਨੇ ਕੋਈ ਨਹੀਂ ਮੁੱਕਦੇ ਮਰੀਸਾ ਨੇ ਕਿਹਾ ਫਰਕ ਕੀ ਸੀ 100 750 ਸਾਕੀਤ ਰੋਇਕਲ ਤੇ ਸਾਕੀਤ ਰੋਇਕਲ ਤੇ ਕੋਟਨੀਆ ਥੋੜੇ ਤੋਂ ਮਾਰੇ ਆਉਂਦੇ ਨੇ ਕੋਟਨੀਆ ਆਉਂਦੇ ਕੋਟਾਂਗੇ ਭਾਈ ਇਹ ਸਾਡੇ ਕੀ ਕੀਮਤ ਮਹਾਂ ਖਰਾਦਨ ਕੋਈ ਹੈ ਖਰਾਦਨ ਆ ਜਾ ਉਹ ਖਰਾਦ ਦੇ ਮੰਤਰੀ ਹਰਿਆਣਾ ਦੇ ਪ੍ਰੋਫੈਸਰ ਗੁਰ ਗਿਰੇਸ਼ ਗਾੜੀ ਉਹ ਆ ਰਹੇ ਨੇ ਤੇ ਆਸਨ ਦੇ ਇੱਥੇ ਬੈਠੇ ਇਹ ਉਹਨਾਂ ਨੂੰ ਜੋ ਆਪਣੇ ਵਿਚਾਰ ਉਹ ਦੱਸਣਗੇ ਕੁਝ ਤੁਹਾਡੇ ਵੀ ਸੁਣਨਗੇ ਤੇ ਇਹਦੇ ਤੇ ਬੈਠ ਕੇ ਕਿਰਪਾ ਕਰੋ ਉਹਨਾਂ ਦੇ ਇੱਥੇ ਨਰਖਾਨ ਹੋਰ 10-15 ਮਿੰਟਾਂ ਦੇ ਵਿੱਚ ਆਉਣ ਵਾਲੇ ਨੇ ਤੇ ਮਸਨਾ ਜਿਹੜੀ ਹੱਲ ਕਰਨੀ ਸੀ ਇਹਦੇ ਤੇ ਰਾਜੇ ਦਾ ਸ਼ਾਰਾ ਪਹੁੰਚ ਆ ਗਿਆ ਜਿੰਨ ਤੁਸੇ ਢਾਲੇ ਕੀਤੀ ਨੂੰ ਯਾਰ ਕੋ ਆਪਣਾ ਮਨ ਜਿਹਾ ਸਾਵਾਂ ਤੇ ਰਸ ਕਰੋ ਹੋਏ ਸਾਨੂੰ ਬਰਦਾਸ਼ਤ ਸੱਚੇ ਪਾਤਸ਼ਾਹ ਤੁਹਾਨੂੰ ਤੁਹਾਡੀ ਨੂੰ ਲਿਆ ਕੇ ਵਸਾਇਆ ਆਇਆ ਤੁਹ ਜਿਹੜੇ ਵਿਚਾਰਾਂ ਨਾਲ ਸਾਨੂੰ ਭਾਇਆ ਅਸਾਡ ਦੀ ਕਿਰਪਾ ਕਰੋ ਸਾਡੇ ਅੰਦਰੋਂ ਭਾਵਨਾ ਵਸੇ ਅਸੀਂ ਉਹ ਕੁਸ਼ਰੀਏ ਜਨ ਕਰਕੇ ਅਸੀਂ ਸਿਰਤਾ ਕਰਕੇ ਫਿਰਨ ਤੋਂ ਹੋ ਗਈ ਹੈ ਤੇ ਸਾਹ ਸੰਗ ਤੇ ਕਿਰਪਾ ਕਰੇ ਦੇਖੋ ਥੋੜੀ ਬੋਲੀ ਅੱਜ ਤੁਸੀਂ ਹੀ ਦੱਸੋ ਆਹ ਇਹ ਅਰਜਿਆ ਜਿਹਨੇ ਸੱਗਣਾ ਨੇ ਮਨਾ ਕਿਸੇ ਨੇ ਕੰਮ ਨਹੀਂ ਕਰਨਾ ਉਹ ਕਰਨਾ ਅਸੀਂ ਨਹੀਂ ਕਰਦੇ ਵਿਆਹ ਕਰ ਲਿਆ ਬੜੀ ਖੁਸ਼ੀ ਹੈ ਮੈਂ ਮੈਂ ਉਹਨਾਂ ਦੇ ਕੋਈ ਕੀਮਤ ਅੰਦਾਜ਼ ਨਹੀਂ ਕਰ ਸਕਦਾ ਮੁੰਡਾ ਵਿਥੇ ਲੈ ਆਉਂਦੇ ਨੇ ਕੁੜੀ ਵਿਥੇ ਲੈ ਆਉਂਦੇ ਨੇ ਨਾ ਮੁੰਡੇ ਵਾਲਿਆਂ ਨੇ ਕਰਮ ਦਾ ਨਾ ਕੁੜੀ ਵਾਲਿਆਂ ਨੇ ਕਰਮ ਦਾ ਤੁਹਾਡਾ ਉਹ ਕਿਰਪਾ ਕਰਦੇ ਨੇ ਪਰ ਜਾ ਕੇ ਜਿਹੜਾ ਕੋਈ ਉਹ ਫੇਰ ਕਰਦੇ ਨੇ ਲੋਕਾਂ ਵਾਲਾ ਰਿਵਾਜ ਤੋਂ ਅੱਗੇ ਤੁਹਾਡਾ ਨਾ ਉਹ ਜਦੋਂ ਤੁਸੀਂ ਆਪਣੀਆਂ ਪਾਰਟੀਆਂ ਕਰਦੇ ਨਾਮ ਤੇ ਇਹ ਜਦੋਂ ਸਾਡੀ ਸੌਣੀ ਵਧਣ ਵਾਲੀ ਹੈ ਨਾ ਤੁਸੀਂ ਵੇਖੋ ਸਾਡੀ ਸਾਡੀ ਵਧਣ ਵਾਲੀ ਹੈ ਨਾ ਤੁਹਾਨੂੰ ਹੋਰ ਕੋਈ ਕੰਮ ਨਹੀਂ ਲੱਗ ਜਾਂਦੇ ਨੇ ਤਾਂ ਕੀ ਹੋ ਗਿਆ ਜੇ ਇੱਥੇ ਤੁਹਾਨੂੰ ਇੰਨੇ ਰਾਤਾਂ ਇੱਥੇ ਇਹ ਆ ਗਏ ਆ ਜੀ ਸਦਾਈ ਅੱਜ ਦਾ ਰਾਤ ਅੱਜ ਰਾਤ ਜੋ ਹੈ ਇਹ ਸਾਡੇ ਰਾਸਤੇ ਕਿਰਪਾ ਕਰਕੇ ਅਜੇ ਕਵੀ ਦਰਬਾਰ ਹੋਣਾ ਤੇ ਚੱਲਦੀ ਹੈ ਮੰਤਰੀ ਜੀ ਆਏ ਹੈ ਸਹੀ ਮੈਂ ਉਹ ਦਿਨ ਉੱਤੇ ਮੈਂ ਸੀ ਅਮਰ ਸਿੰਘ ਅਮਰ ਸਾਹਿਬ ਗੱਲ ਨਹੀਂ ਮੈਂ ਅੱਜ ਕਿਹਦੇ ਨੂੰ ਸਾਡੇ 13 ਤਰੀਕ ਨੂੰ ਆ ਰਹੇ ਹੋ ਤੇ ਹਮ ਬੜੀ ਖੁਸ਼ੀ ਜਿਹੜਾ ਉਹਨਾਂ ਨੇ ਮਨਨਿਆ ਆ ਕੇ ਸਾਨੂੰ ਅੱਛਾ ਲੱਗਿਆ ਤੁਸੀਂ ਬਹਿ ਰਹੇ ਨੇ ਅੱਜ ਉਹ ਜਿਹੜਾ ਉਹ ਇਹ ਹੈ ਅਸੀਂ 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 ਜਿਸ ਵਿੱਚ ਹੋਪ ਵਿੱਚ ਜਾ ਰਹੇ ਆ ਜੇ ਸਮੇਂ ਵਿੱਚ ਜਾ ਰਹੇ ਆ ਇਸ ਵਾਂ ਹਰ ਕੋਆ ਜਨਨ ਹੋਰ ਦਾ ਹੋਰ ਰੂਪ ਰੂਪ ਉਤਾਰਨ ਕਰਦਾ ਜਾ ਰਿਹਾ ਹੈ ਜਿੰਨਾਂ ਇਹ ਇਸ ਜਿਹੜਾ ਰੂਪ ਉਤਾਰਨ ਕਰਦਾ ਜਾ ਰਿਹਾ ਉਹ ਕੋਈ ਸ਼ੁਭ ਨਹੀਂ ਜਿੰਨਾ ਅੱਜ ਅਸ਼ੁਭ ਹੈ ਉਹ ਵਾਲੇ ਜਹਾਂ ਦਿਨ ਨੂੰ ਇਹਨਾਂ ਨੂੰ ਹੋਰ ਵੀ ਅਸ਼ੁਭ ਹੋ ਗਿਆ ਤੇ ਸਾਰੇ ਖਲਾਫ ਹੀ ਦੱਸ ਰਹੇ ਨੇ ਤੁਸੀਂ ਰੋਜ਼ ਖ਼ਬਰਾਂ ਨੇ ਪੜ੍ਹਦੇ ਹੋ ਦੇ ਰੋਜ਼ ਰੇਡੀਓ ਤੇ ਸੁਣਦੇ ਹੋ ਕਈ ਰੋਜ਼ ਕੱਲੀ ਵੀਡੀਓ ਦੇ ਵੇਖਦੇ ਹੋ ਬੱਦ ਖਾ ਲੋ ਜਿੱਦ ਨਿਕ ਪਏ ਕੋਈ ਰੇਲ ਐਕਸ਼ਨ ਜਾਂ ਹੋ ਗਿਆ ਕੋਈ ਹੋਰ ਹੋ ਜਾਂ ਹੋ ਗਿਆ ਅੱਜ ਕਿਸੇ ਨੂੰ ਪਰਮੇਸ਼ਰ ਯਾਦ ਹੈ ਕਿ ਨੇ ਕੋਈ ਯਾਦ ਨਹੀਂ ਸਾਡੀ ਜਾਨ ਇੱਕ ਜੀਵ ਹੈ ਜਿਹੜੇ ਸਾਡੇ ਜੀਵ ਨੇ ਸ਼ਰਤ ਜੀਵਣਾ ਜੀਵਨ ਹੈ ਯਾਹ ਹੈ ਸਾਡਾ ਜੀਵਨ ਹੈ ਯਾਗ ਨੇ ਇਹ ਤਰ੍ਹਾਂ ਕੋਈ ਜਵਨ ਜਿਸ ਪਰਮੇਸ਼ਰ ਨੇ ਜਿਸ ਦਾ ਕਾਲਪੁਰਮ ਨੇ ਹੱਕਰੀ ਦਿੱਤਾ ਇੱਕ ਮੰਗਤਾ ਇਹ ਬੁੱਢੀ ਨਿਰਤੀਏ ਉਹਦੀ ਕੋਈ ਯਾਦ ਨਹੀਂ ਕੁਝ ਪਾਸ਼ਾ ਨੇ ਕਿਹਾ ਪਹਿਲਾ ਪਹਿਲ ਧੰਦਾ ਗਿਆ ਦੂਜੇ ਪਰ ਸੋਇਆ ਪਹਿਲਾ ਪਹਿਰ ਹੀ ਗਿਆ ਦੂਜਾ ਨਹੀਂ ਗਿਆ ਸੋ ਗਿਆ ਪਹਿਲਾ ਪਹਿਰ ਧੰਦਾ ਗਿਆ ਦੂਜਾ ਪਰ ਸੋਇਆ ਤੀਜਾ ਜਾਗ ਦਿਖਾਇਆ ਚੌਥਾ ਘੋਰ ਪਿਆ ਅਗੋਂ ਫਿਰ ਦਿਨ ਚੜ ਗਿਆ ਤੁਕੰਦਾ ਵਰਤੰਗ ਆਇਆ ਕਭੀ ਚੀਤਨਾ ਆਇਓ ਜਨ ਜੀਵ ਪੰਡ ਲਿਆ ਇਹਨੇ ਜੀਵਨ ਦਿੱਤਾ ਇਹਨੇ ਬੁੱਧੀ ਦਿੱਤੀ ਇਹਨੇ ਸੁਖ ਦਿੱਤੇ ਨੇ ਉਹਨੂੰ ਕਦੇ ਦੇਤਾਨੀ ਕਰਨਾ ਇਹ ਬਹੁਤ ਵੱਡੀ ਕਰਦੇ ਵਾਲੀ ਗੱਲ ਹੈ ਮੈਂ ਕਦੇ ਮੰਤਰੀ ਜੀ ਦਾ ਆਉਣਾ ਬਹੁਤ ਸਾਰਕਤ ਤੌਰ ਤੇ ਚੱਲਦਾ ਕਿੱਥੋਂ ਆਪਣਾ ਘਰ ਛੱਡ ਕੇ ਦਿੱਲੀ ਤੋਂ ਸਭ ਤੋਂ ਹੋ ਕੇ ਇਥੇ ਆ ਕੇ ਤੁਹਾਨੂੰ ਦੁਖਾ ਦਿਤੇ ਨੇ ਜਿਹੜਾ ਆਉਣਾ ਸਾਡੇ ਵਾਸਤੇ ਬਹੁਤ ਹੈ ਸਾਡਾ ਉਹ ਆ ਨੰਬਰ ਆਇਆ ਹੈ ਉਹਨਾਂ ਨੂੰ ਸਵਾਗਤ ਆਇਆ ਤੁਸੀਂ ਇਸ ਜਿਸ ਪਾਰਟੀ ਨਾਲ ਸੰਬੰਧ ਰੱਖਦੇ ਅਸੀਂ ਉਹਨਾਂ ਤੋਂ ਇਹ ਆਸ ਲਈ ਬੈਠੇ ਹਾਂ ਦੇਖੋ ਸਮਾਂ ਇਹ ਚੱਲ ਰਿਹਾ ਹੈ ਇਸ ਸਮੇਂ ਨੂੰ ਦੇਖ ਕੇ ਬਹੁਤ ਕੁਝ ਕਰਨਾ ਪੈਂਦਾ ਹੈ ਲੇਕਿਨ ਸਾਡੇ ਭਾਰਤ ਦੀ ਕੋ ਪਰੰਪਰਾ ਸਾਡੇ ਦੇਸ਼ ਦੀ ਪਰੰਪਰਾ ਕਿਹੜਾ ਦੇਸ਼ ਉਹ ਸਾਡਾ ਰਿਸ਼ੀ ਬੁਣਿਆ ਦਾ ਦੇਸ਼ ਉਦੋਂ ਨੂੰ ਮਨੀਵਾ ਨ ਦੇਸ਼ ਇੱਕ ਨਿਜਮ ਦੇ ਕਰਨ ਵਾਲਾ ਨ ਦੇਸ਼ ਅਜਾਦਾ ਹੋ ਗਏ ਉਹਨਾਂ ਨਿਜਮਾ ਤੋਂ ਘਿਰ ਕੇ ਥੱਲੇ ਜਾ ਕੇ ਕਿਸ ਪੱਛਾ ਤੇ ਪਹੁੰਚ ਗਿਆ ਅਜੇ ਇਸ ਅੱਗੇ ਕਿੱਥੋਂ ਤੱਕ ਜਾਣੀ ਇਹਦਾ ਕੋਈ ਆਖਿਆ ਨਹੀਂ ਜਾ ਸਕਦਾ ਲੇਕਿਨ ਅਸੀਂ ਇਸ ਸਨਮਾਨਯੋਗ ਨਹੀਂ ਰਹਿ ਗਏ ਅਸੀਂ ਸਤਕਾਰਯੋਗ ਨਹੀਂ ਰਹਿ ਸਕੇ ਜੋ ਉਹ ਅਸੀਂ ਇਹ ਆਪ ਜਰੂਰ লাই ਬੈਠੇ ਆ ਕਿ ਇਹ ਦੇਸ਼ ਵਿੱਚੋਂ ਮੇਰੀ ਮੰਕੂ ਸਭ ਤੋਂ ਵੱਡਾ 파 ਦੋ ਹੱਥਾਂ ਦਾ ਉਹ ਬੰਦ ਹੋਏਗਾ ਇਹ ਹੈ ਸਲਾਹ ਹੋਂ ਤੇ ਗੱਲ ਸਾਥ ਲੈਣੀ ਹੈ ਨੰ ਪਤਾ ਹੈ ਕਿ ਸਾਡੇ ਪ੍ਰਧਾਨ ਮੰਤਰੀ ਇਹ ਗੱਲ ਦਾ ਵਿਚਾਰ ਮੰਨ ਜਰੂਰ ਰੱਖਦੇ ਨੇ ਕੇ ਮਜੂਰੀਆਂ ਆ ਜਾਂਦੀਆਂ ਨੇ ਕੋਣ ਨਾਲ ਲੈ ਕੇ ਚੱਲਣਾ ਪੈਂਦਾ ਇਸ ਮੌਕੇ ਤੇ ਅਸੀਂ ਆਪਣੀ ਖੁਸ਼ੀ ਦਾ ਸਹਿ ਕੀ ਆਖਾਂ ਉਹ ਸ਼ਬਦ ਲੱਭੇ ਨਹੀਂ ਜਿਹੜਾ ਇਹਨਾਂ ਦੇ ਸਾਡੇ ਮਤਲਬ ਹੈ ਜਿਹੜਾ ਪ੍ਰਧਾਨ ਮੰਤਰੀ ਹੋਣਾ ਇਹ ਦੇਸ਼ ਦਾ ਇੱਕ ਬੜੇ ਚਿਰ ਵਿੱਚ ਇਹ ਇੱਕ ਸ਼ੁਭ ਸਮਾਅ ਆਇਆ ਤੇ ਸਾਨੂੰ ਸਿਰਕਲ ਦੀ ਬੜੀ ਖੁਸ਼ੀ ਹੈ ਇਹ ਵੀ ਸਾਡੇ ਮੰਤਰੀ ਜੀ ਵੀ ਉਹਨਾਂ ਦੇ ਨਾਲ ਇਸ ਬੰਧ ਰੱਖਦੇ ਨੇ ਤੇ ਨਾਲੇ ਸਾਡੇ ਨਾਲ ਇਸਬੰਧ ਰੱਖਦੇ ਨੇ

ती कुनी खा